ਮਹਾਰਾਜ ਜੀ ਕਹਿੰਦੇ, ਬੈਠੋ, ਮੈਂ ਬੜੇ ਚਿਰ ਦਾ ਉਡੀਕਦਾ ਸੀ, ਤੁਸੀਂ ਹੁਣ ਆਏ ਆ। ਹੁਣ ਆਪਣੇ ਮਨ 'ਚ ਆਉਣਾ ਹੀ ਆ ਨਾ, ਕਹਿਣਾ ਤੜਫ ਤੇ ਸਾਡੇ ਅੰਦਰ ਸੀ ਜਾਣ ਦੀ, ਤੇ ਮਹਾਰਾਜ ਜੀ ਕਹਿੰਦੇ ਅਸੀਂ ਉਡੀਕਦੇ ਸੀ। ਜੇ ਸਾਡੇ ਅੰਦਰ ਤੜਫ ਪੈਦਾ ਹੋ ਗਈ ਨਾ ਇੱਥੇ ਆਉਣ ਦੀ, ਤੇ ਮਹਾਰਾਜ ਜੀ ਤੇ ਕਦ ਦੇ ਉਡੀਕਦੇ ਹੁੰਦੇ ਸਨ। ਸਮਝ ਲਓ, ਆਵਾਜ਼ ਇੱਧਰੋਂ ਆਈ ਆ, ਇਸ ਘਰ ਵਿੱਚੋਂ ਆਵਾਜ਼ ਆਈ ਹੈ ਜਦੋਂ ਤੜਫਦਾ ਅੰਦਰ ਸਾਡਾ। ਮੈਂ ਅੱਗੇ ਵੀ ਬੇਨਤੀ ਕੀਤੀ, ਆਪਾਂ ਜੇ ਇੱਥੇ ਆਏ ਆ ਨਾ, ਇੱਧਰੋਂ ਆਵਾਜ਼ਾਂ ਆਈਆਂ ਆ ਤਾਂ ਆਏ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਛੋਟੀ ਜਿਹੀ ਮੈਂ ਉਦਾਹਰਨ ਤੁਹਾਡੇ ਨਾਲ ਸਾਂਝੀ ਕਰਨੀ, ਸੁਣਿਓ ਧਿਆਨ ਨਾਲ। ਫੇਰ ਆਪਾਂ ਇੱਥੋਂ ਹੀ ਚੱਲਾਂਗੇ ਅੱਗੇ। ਇੱਕ ਨਾ ਬਹੁਤ ਪੜ੍ਹਿਆ ਲਿਖਿਆ ਕੋਈ, ਉਹਦੇ ਮਨ 'ਚ ਆਇਆ, ਕਹਿੰਦਾ ਪੜ੍ਹਾਈ ਤੇ ਬੜੀ ਕਰ ਲਈ, ਹੁਣ ਕਿਸੇ ਮਹਾਂਪੁਰਖਾਂ ਕੋਲ ਨਾਮ ਸ਼ਬਦ ਲੈ ਕੇ ਗੁਰੂ ਵਾਲੇ ਵੀ ਬਣ ਜਾਈਏ, ਆਪਣਾ ਅੱਗਾ ਵੀ ਸਵਾਰ ਲਈਏ। ਇਹ ਆਪਾਂ ਨੂੰ ਵੀ ਸੋਚਣਾ ਪੈਣਾ ਸਾਰਿਆਂ ਨੂੰ। ਹੁਣ ਨਾ ਸੋਚਿਆ, ਠਹਿਰ ਕੇ ਸੋਚ ਲਈਏ, ਪਰ ਸੋਚਣਾ ਪੈਣਾ ਹੀ ਆ ਆਪਾਂ। ਨਾਮ ਸ਼ਬਦ ਲੈਣਾ ਪੈਣਾ ਹੀ ਆ, ਗੁਰੂ ਵਾਲੇ ਬਣਨਾ ਪੈਣਾ ਹੀ ਆ। ਉਹ ਕਹਿੰਦਾ ਵੀ ਪੜ੍ਹਾਈਆਂ ਤੇ ਬੜੀਆਂ ਕਰ ਲਈਆਂ, ਵੀ ਕਿਸੇ ਮਹਾਂਪੁਰਖਾਂ ਕੋਲੋਂ ਨਾਮ ਸ਼ਬਦ ਲਈਏ, ਗੁਰੂ ਜਨਾਂ ਕੋਲੋਂ, ਅੱਗਾ ਵੀ ਸਵਾਰ ਹੋ ਜਾਵੇ, ਜੀਵਨ ਵੀ ਸਵਾਰ ਹੋ ਜਾਵੇ। ਧਿਆਨ ਨਾਲ ਸੁਣਿਓ ਇਸ ਗੱਲ ਨੂੰ। ਸੋਚਦੇ ਸੋਚਦੇ ਨੇ 2-3 ਮਹੀਨੇ ਲੰਘਾਤੇ। ਦੇਖੋ, ਜਦੋਂ ਆਪਾਂ ਨਾਮ ਸ਼ਬਦ ਲਈ ਸੋਚਦੇ ਆ ਨਾ, ਤੇ ਮਹੀਨੇ ਸਾਲ ਲੰਘਾ ਦਈਦੇ ਆ ਸੋਚਦੇ ਸੋਚਦੇ ਆ। ਜੇ ਕੋਈ ਭੈੜਾ ਕੰਮ ਕਰਨਾ ਹੋਵੇ, ਉਹ ਤੇ ਕਹਿੰਦੇ ਅੱਜ ਹੀ ਹੋ ਜਾਵੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।
ਪੈ ਪੈ
ਕਹਿੰਦੇ ਬੁਰਾ ਕੰਮ ਕਰਨਾ ਤੇ ਉਦੋਂ ਹੀ ਉੱਠਣ ਨੂੰ ਤਿਆਰ, ਉਸੇ ਹੀ ਸਮੇਂ ਖਿੱਚੀਏ ਕੰਮ, ਕਹਿਣਾ ਕਰਕੇ ਆਈਏ। ਤੇ ਜੇ ਕਹਿੰਦੇ ਨਾਮ ਜਪਣ ਦੀ ਗੱਲ ਆ, ਕੋਈ ਗੱਲ ਨਹੀਂ, ਇਹ ਤੇ ਜਦੋਂ ਮਰਜ਼ੀ ਜਪ ਲਈਏ, ਹਜੇ ਤੇ ਜਵਾਨੀ ਆ, ਜੇ ਅੱਧ ਖੜ ਜੇ ਹੋਣਾ, ਜਦੋਂ ਬੁੱਢੇ ਹੋਵਾਂਗੇ ਉਦੋਂ ਜਪਾਂਗੇ। ਤੇ ਮੈਂ ਬਜ਼ੁਰਗਾਂ ਨੂੰ ਮਿਲਿਆ ਆ, ਉਹ ਪਤਾ ਕੀ ਕਹਿੰਦੇ? ਕਹਿੰਦੇ ਜੇ ਪਹਿਲਾਂ ਹੀ ਲੱਗ ਪਈਏ ਫੇਰ ਵਧੀਆ। ਬਜ਼ੁਰਗ ਹੋ ਕੇ ਤੇ ਚੌਂਕੜੀ ਵੀ ਨਹੀਂ ਲੱਗਦੀ ਆ, ਗੋਡੇ ਇੱਥੇ ਕੁ ਹੀ ਰਹਿ ਜਾਂਦੇ ਆ ਤਾਂ ਜੇ ਨੂੰ, ਫਿਰ ਥੱਲੇ ਨੂੰ ਹੁੰਦੇ ਹੀ ਨਹੀਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਧਿਆਨ ਨਾਲ ਸੁਣਿਓ ਵੀ, ਇੱਧਰ ਧਿਆਨ ਰੱਖ ਕੇ। 2-3 ਮਹੀਨਿਆਂ ਬਾਅਦ ਨਾ ਫੇਰ ਮਨ ਚ ਆਇਆ, ਕਹਿੰਦਾ ਬਈ ਨਾਮ ਸ਼ਬਦ ਲੈ ਹੀ ਲਈਏ, ਆਪਣੇ ਲਾਗੇ ਨਗਰ ਦੇ ਵਿੱਚ ਮਹਾਂਪੁਰਖ ਆ, ਉਹਨਾਂ ਕੋਲ ਜਾਣਾ ਮੈਂ। ਚਲ ਗਿਆ। ਜਦੋਂ ਗਿਆ ਮਹਾਂਪੁਰਖਾਂ ਦੇ ਕੋਲ, ਚਰਨਾਂ ਵਿੱਚ ਮੱਥਾ ਟੇਕਿਆ ਤੇ ਮਹਾਂਪੁਰਖਾਂ ਨੇ ਵੀ ਉਹੀ ਵਚਨ ਕਿਹਾ ਜੋ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਕਿਹਾ, ਸਤਿਗੁਰੂ ਪੂਰਨਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਨੇ, ਬਈ ਮੈਂ ਤੇ ਬੜੇ ਚਿਰ ਦੀ ਉਡੀਕ ਕਰਦਾ ਸੀ। ਉਹ ਜਦੋਂ ਪਿਆਰਾ ਗਿਆ ਨਾ, ਬਹੁਤਾ ਪੜ੍ਹਿਆ ਲਿਖਿਆ, ਮੱਥਾ ਟੇਕਿਆ ਤੇ ਮਹਾਂਪੁਰਖ ਕਹਿੰਦੇ, ਆ ਗਿਆ, ਮੈਂ ਤੇ ਬੜੇ ਚਿਰ ਦਾ ਸੱਦਿਆ ਸੀ ਵੀ ਤੈਨੂੰ।
ਕਹਿੰਦਾ, ਮਹਾਂਪੁਰਖੋ, ਤੁਸੀਂ ਸੱਦਿਆ ਮੈਨੂੰ? ਕਹਿੰਦੇ, ਹਾਂ, ਮੈਂ ਸੱਦਿਆ ਤੇ ਤੂੰ ਆਇਆ। ਕਹਿੰਦਾ ਜੀ, ਨਹੀਂ ਨਹੀਂ, ਭੁਲੇਖਾ ਤੁਹਾਨੂੰ, ਤੁਸੀਂ ਕਿਸੇ ਹੋਰ ਨੂੰ ਸੁਨੇਹਾ ਭੇਜਤਾ ਨਾ, ਮੈਨੂੰ ਕੋਈ ਸੁਨੇਹਾ ਨਹੀਂ ਮਿਲਿਆ। ਕਹਿੰਦੇ, ਨਹੀਂ ਬਈ, ਤੈਨੂੰ ਅਸੀਂ ਸੱਦਿਆ, ਤੂੰ ਤਾਂ ਆਇਆ। ਧਿਆਨ ਨਾਲ ਸੁਣਿਓ ਇਸ ਗੱਲ ਨੂੰ। ਉਹ ਕਹਿੰਦਾ ਜੀ, ਮੈਂ ਪੜ੍ਹਿਆ ਲਿਖਿਆ, ਮੈਂ ਅਨਪੜ੍ਹ ਥੋੜ੍ਹਾ ਆ। ਤੁਹਾਡੀ ਕੋਈ ਚਿੱਠੀ ਆਈ ਹੁੰਦੀ, ਮੈਨੂੰ ਪਤਾ ਲੱਗ ਜਾਣਾ ਸੀ। ਤੁਹਾਡਾ ਕੋਈ ਸੇਵਾਦਾਰ ਭੇਜਿਆ ਹੁੰਦਾ, ਮੈਨੂੰ ਤਾਂ ਵੀ ਪਤਾ ਲੱਗ ਜਾਣਾ ਸੀ। ਤੁਸੀਂ ਕਹਿੰਦੇ ਮੈਂ ਸੱਦਿਆ, ਤੂੰ ਤਾਂ ਆਇਆ। ਮਹਾਂਪੁਰਖ ਕਹਿੰਦੇ, ਅਸੀਂ ਹਜੇ ਵੀ ਤੈਨੂੰ ਕਹਿ ਰਹੇ ਹਾਂ, ਤੈਨੂੰ ਅਸੀਂ ਸੱਦਿਆ ਆ, ਤੂੰ ਤਾਂ ਆਇਆ। ਉਹ ਮਨ ਵਿੱਚ ਪਤਾ ਕੀ ਸੋਚਦਾ? ਕਹਿੰਦਾ, ਹੁਣ ਇਹਨਾਂ ਤੋਂ ਨਾਮਦਾਨ ਲੈਣ ਹੀ ਆ ਗਏ, ਇਹ ਐਵੇਂ ਹਵਾ ਜਿਹੀ ਕਰੀ ਜਾਂਦੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਗੁਰੂ ਸਾਨੂੰ ਬੜੇ ਤਰੀਕਿਆਂ ਨਾਲ ਪਰਖਦਾ ਆ, ਐਵੇਂ ਭਰਮ ਵਿੱਚ ਨਾ ਪੈ ਜਾਈਏ, ਐਵੇਂ ਨਾ ਭਰਮ ਵਿੱਚ ਪੈ ਜਾਈਏ। ਗੁਰੂ ਜਾਣੀ ਜਾਣ ਹੁੰਦਾ ਆ, ਉਹ ਅਣਜਾਣ ਬਣ ਬਣ ਕੇ ਵੀ ਸਾਨੂੰ ਦਿਖਾਉਂਦਾ ਵੀ ਇਹ ਕਹਵੇ ਖਰੇ ਪਤਾ ਹੀ ਨਹੀਂ ਗੁਰੂ ਨੂੰ ਕੁਛ, ਪਰ ਉਹ ਸਭ ਕੁਝ ਜਾਣਦੇ ਹੁੰਦੇ ਗੁਰੂ ਮਹਾਰਾਜ, ਸਭ ਕੁਝ ਪਤਾ ਹੁੰਦਾ ਉਹਨਾਂ ਨੂੰ। ਉਹ ਕਹਿੰਦੇ, ਪਿਆਰਿਆ, ਤੂੰ ਮੰਨੇਗਾ ਜ਼ਰੂਰ। ਕਹਿੰਦਾ ਜੀ, ਮੈਂ ਮੰਨ ਹੀ ਨਹੀਂ ਸਕਦਾ, ਨਾ ਤੁਹਾਡਾ ਕੋਈ ਸੁਨੇਹਾ ਆਇਆ, ਨਾ ਤੁਹਾਡੀ ਕੋਈ ਚਿੱਠੀ ਆਈ, ਨਾ ਕੋਈ ਸੇਵਾਦਾਰ ਭੇਜਿਆ, ਮੈਂ ਆਪਣੀ ਮਰਜ਼ੀ ਨਾਲ ਆਇਆ। ਕਹਿੰਦੇ, ਨਹੀਂ, ਤੈਨੂੰ ਮੰਨਣਾ ਪੈਣਾ, ਤੈਨੂੰ ਅਸੀਂ ਸੱਦਿਆ, ਤੂੰ ਤਾਂ ਆਇਆ। ਕਹਿੰਦਾ ਜੀ, ਦੱਸੋ ਫਿਰ। ਕਹਿੰਦੇ, ਆ ਜਾ। ਬਾਹੋਂ ਫੜਿਆ, ਕੁਟੀਆ ਸਾਹਿਬ ਤੋਂ ਬਾਹਰ ਲੈ ਤੁਰੇ ਮਹਾਂਪੁਰਖ। ਧਿਆਨ ਨਾਲ ਸੁਣਿਓ ਹੁਣ। ਕਹਿੰਦੇ ਵੀ ਉਹ ਦੂਰ ਜ਼ਿਮੀਂਦਾਰ ਤੈਨੂੰ ਦਿਸਦਾ ਲੰਮਾ ਪਿਆ ਦਰਖਤ ਦੇ ਥੱਲੇ? ਕਹਿੰਦੇ ਜੀ ਹਾਂਜੀ। ਕਹਿੰਦੇ, ਲੱਗਦਾ ਥੱਕਿਆ, ਖੇਤ ਵਾਹੇ ਹੋਣੇ ਬਲਦਾਂ ਦੇ ਨਾਲ, ਹੁਣ ਲੰਮਾ ਪੈ ਗਿਆ। ਕਹਿੰਦੇ, ਹੁਣ ਦੇਖੀਂ। ਕਹਿੰਦੇ, ਪੜ੍ਹਿਆ ਲਿਖਿਆ, ਮੇਰਾ ਚਿੱਤ ਕਰਦਾ ਕਿ ਉਹ ਜਿਹੜਾ ਜ਼ਿਮੀਂਦਾਰ ਉੱਠ ਕੇ ਖੜ੍ਹਾ ਹੋ ਜਾਵੇ। ਮਹਾਂਪੁਰਖਾਂ ਨੇ ਇਹ ਗੱਲ ਕਹੀ, ਉਹ ਦੂਰ ਸੀ, ਉਹ ਉੱਠ ਕੇ ਖੜ੍ਹਾ ਹੋ ਗਿਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕਈ ਵਾਰੀ ਸਾਡੀ ਬਿਰਤੀ ਵਿੱਚ ਜਦੋਂ ਸ਼ਰਧਾ ਨਹੀਂ ਨਾ ਹੁੰਦੀ, ਤੇ ਸਾਡੇ ਅੰਦਰ ਤਰਕ ਬੁੱਧੀ ਆ ਜਾਂਦੀ ਹੈ। ਇਹ ਪਤਾ ਕੀ ਕਹਿੰਦਾ? ਕਹਿੰਦਾ ਜੀ, ਕੁਦਰਤੀ ਹੋ ਗਿਆ, ਕਿਤੇ ਤੁਹਾਡੇ ਕਹਿਣ ਨਾਲ ਉਹਨੇ ਖੜ੍ਹੇ ਹੋ ਜਾਣਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਚੇਤੇ ਰੱਖਿਓ, ਕਦੀ ਵੀ ਗੁਰੂਆਂ ਤੇ ਸ਼ੱਕ ਨਾ ਕਰੀਏ। ਦੋ ਚੀਜ਼ਾਂ ਚੋਂ ਇੱਕ ਚੀਜ਼ ਰਹਿੰਦੀ ਹੁੰਦੀ ਹੈ, ਸ਼ਰਧਾ ਜਾਂ ਸ਼ੱਕ। ਜੇ ਸ਼ੱਕ ਆ ਗਈ ਮਨ ਵਿੱਚ, ਸ਼ੰਕਾ ਆ ਗਿਆ ਗੁਰੂ ਪ੍ਰਤੀ, ਫਿਰ ਸ਼ਰਧਾ ਨਹੀਂ ਰਹਿਣੀ। ਜੇ ਸ਼ਰਧਾ, ਫਿਰ ਸ਼ੰਕਾ ਆ ਹੀ ਨਹੀਂ ਸਕਦਾ। ਦੁਨਿਆਵੀ ਰਿਸ਼ਤੇ ਵਿੱਚ ਸ਼ੰਕਾ ਪੈਦਾ ਹੋ ਜਵੇ, ਉਹ ਨਹੀਂ ਜੁੜਿਆ ਰਹਿੰਦਾ, ਟੁੱਟ ਜਾਂਦਾ ਆ। ਤੇ ਗੁਰੂ ਮਹਾਰਾਜ ਜੀ ਤੇ ਸ਼ੰਕਾ ਕਰਾਂਗੇ, ਸ਼ਰਧਾ ਖਤਮ ਹੋ ਜਾਣੀ ਹੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੇ ਸ਼ਰਧਾ, ਫਿਰ ਸ਼ੰਕਾ ਹੀ ਨਹੀਂ ਆਉਣਾ। ਗੁਰੂ ਤੇ ਕਦੀ ਸ਼ੰਕਾ ਨਾ ਕਰੀਏ, ਮਹਾਂਪੁਰਖਾਂ ਤੇ ਕਦੀ ਸ਼ੰਕਾ ਨਾ ਕਰੀਏ ਪਿਆਰਿਓ। ਇਹ ਚੇਤੇ ਰੱਖਿਓ, ਇਹ ਸ਼ਰਧਾ ਨਹੀਂ ਰਹਿਣੀ।
ਮਹਾਂਪੁਰਖ ਕਹਿੰਦੇ ਵੀ ਮੇਰਾ ਚਿੱਤ ਕਰਦਾ ਉਹ ਜ਼ਿਮੀਂਦਾਰ ਉੱਠ ਕੇ ਖੜਾ ਹੋ ਜਾਵੇ। ਉਹ ਹੁਣ ਦੂਰ ਬਹੁਤ ਸੀ, ਉਹਨੂੰ ਕਿਹੜੀ ਆਵਾਜ਼ ਸੁਣੀ ਆ, ਉਹ ਉੱਠ ਕੇ ਖੜਾ ਹੋ ਗਿਆ। ਇਹ ਪਤਾ ਕੀ ਕਹਿੰਦਾ? ਕਹਿੰਦਾ ਕੁਦਰਤੀ ਹੋ ਗਿਆ, ਕਿਤੇ ਤੁਹਾਡੇ ਕਹਿਣ ਨਾਲ ਉਹਨੇ ਖੜੇ ਹੋ ਜਾਣਾ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮਹਾਂਪੁਰਖ ਕਹਿੰਦੇ ਹਜੇ ਵੀ ਨਹੀਂ ਯਕੀਨ ਆਇਆ? ਉਹ ਕਹਿੰਦਾ ਜੀ ਨਹੀਂ। ਕੋਈ ਇਦਾਂ ਦਾ ਕੰਮ ਕਰੋ ਜਿੱਥੇ ਮੈਨੂੰ ਯਕੀਨ ਆਵੇ। ਮਹਾਂਪੁਰਖ ਕਹਿੰਦੇ ਉਹ ਉਹਦੇ ਕੋਲ ਕੁੱਤਾ ਦੇਖਦਾ ਬੈਠਾ ਜ਼ਿਮੀਂਦਾਰ ਦੇ ਕੋਲ? ਕਹਿੰਦੇ ਜੀ ਹਾਂਜੀ। ਕਹਿੰਦੇ ਉਹਨੇ ਤਿੰਨ ਵਾਰੀ ਉਹਨੂੰ ਭਜਾਉਣਾ। ਉਹਨੇ ਜਦੋਂ ਦੇਖਿਆ ਨਾ ਜ਼ਿਮੀਂਦਾਰ ਨੇ ਉੱਠ ਕੇ ਕੁੱਤੇ ਵੱਲ ਨੂੰ, ਪਹਿਲਾਂ ਭਜਾਇਆ ਕੁੱਤਾ, ਫੇਰ ਮੁੜ ਕੇ ਆ ਗਿਆ, ਦੂਜੀ ਵਾਰੀ ਫੇਰ ਭਜਾਇਆ, ਉਹ ਫੇਰ ਮੁੜ ਕੇ ਆਇਆ, ਤੀਜੀ ਵਾਰੀ ਫੇਰ ਭਜਾਇਆ। ਮਹਾਂਪੁਰਖ ਕਹਿੰਦੇ ਹੁਣ ਨਹੀਂ ਭਜਾਉਣਾ, ਉਹਨੇ ਤਿੰਨ ਵਾਰੀ ਭਜਾਉਣਾ ਸੀ। ਉਹ ਫੇਰ ਮਨ ਵਿੱਚ ਸ਼ੰਕਾ, ਕਹਿੰਦਾ ਜੀ ਕੁਦਰਤੀ ਹੋਈ ਜਾਂਦਾ, ਕਿਤੇ ਤੁਹਾਡੀਆਂ ਗੱਲਾਂ ਉਹਨੂੰ ਸੁਣਦੀਆਂ, ਇਹ ਤੇ ਕੁਦਰਤੀ ਹੋ ਰਿਹਾ। ਕਹਿੰਦੇ ਵੀ ਤੈਨੂੰ ਹਜੇ ਵੀ ਨਹੀਂ ਯਕੀਨ ਆਇਆ? ਕਹਿੰਦਾ ਜੀ ਨਹੀਂ। ਕਹਿੰਦੇ ਚੱਲ ਫਿਰ ਹੁਣ ਤੇਰੇ ਹਿਸਾਬ ਨਾਲ ਚੱਲਦੇ ਆ। ਦੇਖੋ ਮਹਾਂਪੁਰਖਾਂ ਦੀ ਤਾਕਤ, ਗੁਰੂ ਜਨਾਂ ਦੀ ਤਾਕਤ। ਉਹ ਤੇ ਉੱਤੇ ਮਿਹਰ ਕਰਦੇ ਸੀ, ਉਹਨੂੰ ਕੌਤਕ ਦਿਖਾਉਣੇ ਸੀ। ਇਹ ਨਾ ਸਮਝੋ ਕਿ ਉਹਨਾਂ ਅੰਦਰ ਹੰਕਾਰ ਸੀ ਮਹਾਂਪੁਰਖਾਂ ਅੰਦਰ। ਨਹੀਂ ਨਹੀਂ, ਉਹ ਦੱਸਦੇ ਆ ਵੀ ਅਸੀਂ ਇਦਾਂ ਕਰਵਾ ਸਕਦੇ ਆ ਜੇ ਚਾਹੀਏ ਤਾਂ। ਮਹਾਂਪੁਰਖ ਕਹਿੰਦੇ ਵੀ ਹੁਣ ਉਹ ਜ਼ਿਮੀਂਦਾਰ ਖੜਾ ਆ, ਉਹਦੀ ਬਾਂਹ ਇੱਕ ਉੱਚੀ ਕਰਾਉਣੀ, ਤੂੰ ਦੱਸ ਉਹਦੀ ਸੱਜੀ ਬਾਂਹ ਉੱਚੀ ਕਰਾਈਏ ਕਿ ਖੱਬੀ? ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਤੂੰ ਦੱਸ ਬਈ ਉਹਦੀ ਸੱਜੀ ਬਾਂਹ ਉੱਚੀ ਕਰਾਈਏ ਖੱਬੀ? ਉਹ ਕਹਿੰਦਾ ਜੀ ਵੀ ਮੰਨੂ ਤਾਂ ਜੇ ਉਹ ਸੱਜੀ ਬਾਂਹ ਉੱਚੀ ਕਰੇ। ਮਹਾਂਪੁਰਖ ਹੌਲੀ ਦੇਣੀ ਕਹਿੰਦੇ ਚੱਲ ਬਈ ਸੱਜੀ ਬਾਂਹ ਤਾਂਹ ਚੱਕ ਲਾ। ਉਹਨੇ ਚੱਕ ਲਈ ਸੱਜੀ ਬਾਂਹ ਉੱਪਰ। ਤੇ ਉਹ ਮੰਨਿਆ, ਕਹਿੰਦਾ ਓਏ ਤੇ ਇਹਨਾਂ ਦੇ ਹੁਕਮ ਤੇ ਚੱਲਣ ਡਿਆ ਸਭ ਕੁਝ। ਚਰਨੀਂ ਢਹਿ ਪਿਆ। ਕਹਿੰਦੇ ਹੁਣ ਤੈਨੂੰ ਇੱਕ ਗੱਲ ਦੱਸੀਏ ਪੜ੍ਹਿਆ ਲਿਖਿਆ? ਕਹਿੰਦਾ ਜੀ ਦੱਸੋ। ਕਹਿੰਦੇ ਜਿੱਦਾਂ ਤੂੰ ਨਹੀਂ ਮੰਨਦਾ ਸੀ, ਮੰਨਣਾ ਉਹਨੇ ਵੀ ਨਹੀਂਗਾ, ਮੰਨਣਾ ਉਹਨੇ ਵੀ ਨਹੀਂ ਕਿ ਇਹ ਸਾਰਾ ਕੁਝ ਸੰਤਾਂ ਨੇ ਕਰਾਇਆ। ਕਹਿੰਦੇ ਨਹੀਂ ਯਕੀਨ ਤੇ ਚੱਲ ਮੇਰੇ ਨਾਲ। ਉਹ ਚੱਲ ਗਿਆ ਉੱਥੇ। ਮਹਾਂਪੁਰਖ ਕਹਿੰਦੇ ਚੁੱਪ ਕਰਕੇ ਖੜਾ ਰਹੀਂ, ਜੋ ਮਰਜ਼ੀ ਕਵੇ ਮੈਨੂੰ, ਚਾਹੇ ਦਬਕੇ ਮਾਰੇ, ਜੋ ਮਰਜ਼ੀ। ਹੁਣ ਚਾਹੇ ਉਹ ਮਹਾਂਪੁਰਖਾਂ ਦੇ ਕਹਿਣ ਤੇ ਸਭ ਕੁਝ ਹੋ ਰਿਹਾ ਸੀ, ਪਰ ਉਹ ਜ਼ਿਮੀਂਦਾਰ ਨੂੰ ਨਹੀਂ ਪਤਾ ਕਿ ਮਹਾਂਪੁਰਖ ਕਰਵਾ ਰਹੇ ਆ। ਮਹਾਂਪੁਰਖ ਕੋਲ ਜਾ ਕੇ ਕਹਿੰਦੇ ਵੀ ਥੋੜਾ ਕੁ ਸਮਾਂ ਪਹਿਲਾਂ ਤੂੰ ਉੱਠ ਕੇ ਖੜਾ ਕਾਹਤੋਂ ਹੋਇਆ? ਕਹਿੰਦਾ ਮੇਰੀ ਮਰਜ਼ੀ, ਮੈਂ ਬੈਠਾ ਚਾਹੇ ਖੜਾ ਹੋਵਾਂ, ਮੇਰੀ ਮਰਜ਼ੀ ਬਈ, ਤੂੰ ਕੀ ਲੱਗਦਾ? ਉਹ ਕਹਿੰਦੇ ਚੱਲ ਨਹੀਂ, ਕੁਛ ਨਹੀਂ ਲੱਗਦੇ ਅਸੀਂ। ਅੱਛਾ, ਇੱਕ ਗੱਲ ਦਾ ਹੋਰ ਜਵਾਬ ਦੇ, ਤੂੰ ਕੁੱਤੇ ਨੂੰ ਤਿੰਨ ਵਾਰੀ ਕਿਉਂ ਭਜਾਇਆ ਬਈ? ਉਹ ਕਹਿੰਦਾ ਹੱਦ ਹੋ ਗਈ, ਕਿੱਦਾਂ ਦੇ ਪ੍ਰਸ਼ਨ ਕਰ ਰਹੇ ਤੁਸੀਂ? ਮੈਂ ਤਿੰਨ ਵਾਰੀ ਭਜਾਵਾਂ, ਮੈਂ ਪੰਜ ਵਾਰੀ ਭਜਾਵਾਂ, ਮੈਂ ਦੋ ਵਾਰੀ ਭਜਾਵਾਂ, ਮੇਰੀ ਮਰਜ਼ੀ ਆ। ਹੁਣ ਉਹਨੂੰ ਜਿਹੜਾ ਨਾ ਆਇਆ ਸੀ ਨਾਮ ਸ਼ਬਦ ਲੈਣ, ਉਹਨੂੰ ਪਤਾ ਵੀ ਮਰਜ਼ੀ ਇਹਦੀ ਨਹੀਂ, ਇਹ ਕਹਿ ਹੀ ਰਿਹਾ ਕਿ ਮੇਰੀ ਮਰਜ਼ੀ ਆ, ਹੈ ਨਹੀਂ ਇਹਦੀ ਮਰਜ਼ੀ, ਮਰਜ਼ੀ ਮਹਾਂਪੁਰਖਾਂ ਦੀ ਚੱਲਦੀ ਸੀ।
ਉਹ ਕਹਿੰਦਾ, ਚੱਲ ਜਾ ਜੇ ਇਦਾਂ ਦੇ ਮੇਰੇ ਕੋਲ ਪ੍ਰਸ਼ਨ ਕਰਨੇ, ਭੱਜ ਜਾਓ ਇੱਥੋਂ ਮੇਰੇ ਕੋਲੋਂ। ਮਹਾਂਪੁਰਖ ਕਹਿੰਦੇ ਵੀ ਇੱਕ ਗੱਲ ਹੋਰ ਤੈਨੂੰ ਪੁੱਛਣੀ ਆ। ਕਹਿੰਦੇ ਪੁੱਛੋ। ਕਹਿੰਦੇ ਬਾਂਹ ਸੱਜੀ ਕਾਹਤੋਂ ਉੱਚੀ ਕੀਤੀ, ਤੂੰ ਖੱਬੀ ਵੀ ਕਰ ਸਕਦਾ ਸੀ। ਉਹ ਕਹਿੰਦਾ ਵੀ ਇਹਦੇ ਵਿੱਚ ਵੀ ਮੇਰੀ ਮਰਜ਼ੀ ਆ, ਮੈਂ ਜੋ ਮਰਜ਼ੀ ਕਰਾਂ, ਸੱਜੀ ਬਾਂਹ ਉੱਚੀ ਕਰ ਲਵਾਂ, ਖੱਬੀ ਕਰ ਲਵਾਂ, ਮੈਂ ਤੁਹਾਡਾ ਬੱਝਾ ਆ? ਮਹਾਂਪੁਰਖ ਕਹਿੰਦੇ ਨਹੀਂ, ਬਸ ਤੂੰ ਬਈ ਹੁਣ ਆਪਣੇ ਆਨੰਦ 'ਚ ਕਰ ਕੰਮ ਜਿਹੜਾ ਕਰਨਾ। ਉਹਨੂੰ ਲੈ ਆਂਦਾ ਫਿਰ ਫੜ ਕੇ, ਜਿਹੜਾ ਨਾਮ ਸ਼ਬਦ ਲੈਣ ਆਇਆ ਸੀ। ਕਹਿੰਦਾ ਮੰਨਿਆ ਉਹ? ਕਹਿੰਦਾ ਜੀ ਮੰਨਿਆ ਨਹੀਂ। ਪਰ ਕਹਿੰਦੇ ਤੈਨੂੰ ਪਤਾ ਉਹ ਕਿਹਨੇ ਕਰਾਇਆ? ਕਹਿੰਦਾ ਜੀ ਕਰਾਇਆ ਸਭ ਕੁਝ ਤੁਸੀਂ ਆ। ਕਹਿੰਦੇ ਇਦਾਂ ਹੀ ਤੂੰ ਨਹੀਂ ਮੰਨਦਾ, ਆਇਆ ਤੂੰ ਸਾਡੇ ਕਹੇ ਤੇ ਹੀ ਆ, ਪਰ ਮੰਨਿਆ ਤੂੰ ਹੈ ਨਹੀਂ। ਕਹਿੰਦਾ ਜੀ ਹੁਣ ਮੈਂ ਮੰਨਦਾ ਹਾਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੱਚੀ ਗੱਲ ਆ, ਤੁਸੀਂ ਮੈਨੂੰ ਸੱਦਿਆ ਤੇ ਮੈਂ ਆਇਆ। ਇਹ ਸੱਚੀ ਗੱਲ ਆ, ਆਪਾਂ ਜਿੰਨੇ ਬੈਠੇ ਆ ਉਹਨਾਂ ਨੇ ਸੱਦਿਆ ਤੇ ਆਪਾਂ ਆਏ ਆ, ਉਦਾਂ ਨਹੀਂ ਆਏ, ਉਦਾਂ ਨਹੀਂ ਆਏ। ਗੱਲਾਂ ਬਾਤਾਂ ਬਥੇਰੀਆਂ ਬਾਹਰਲੀਆਂ ਮਾਰ ਕੇ ਜਾ ਸਕਦੇ ਆ, ਪਰ ਇੱਥੇ ਸਤਸੰਗ ਵਿੱਚ ਬੈਠ ਕੇ ਆਨੰਦ ਮਾਣ ਰਹੇ ਆ। ਇਹ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਕਿਰਪਾ ਆ, ਤਾਂ ਮਾਣ ਰਹੇ ਆ। ਉਹਨਾਂ ਨੇ ਮਿਹਰ ਕੀਤੀ ਆ, ਇੱਥੇ ਬੈਠਣ ਦੀ ਸਮਰੱਥਾ ਬਖਸ਼ੀ ਆ ਮੈਨੂੰ ਵੀ ਤੇ ਤੁਹਾਨੂੰ ਵੀ, ਸਾਰਿਆਂ ਨੂੰ, ਉਹ ਤਾਂ ਗੱਲ ਬਣ ਰਹੀ ਆ। ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਨਾ ਸੰਗਤਾਂ ਪਹੁੰਚੀਆਂ, ਮਹਾਰਾਜ ਜੀ ਨੇ ਬੜਾ ਸਤਿਕਾਰ ਕੀਤਾ। ਪਤਾ ਵੀ ਇੱਥੇ ਇੱਕ ਜੋਤ ਹੋਣੀ ਹੈ। ਮਹਾਰਾਜ ਜੀ ਹੁਣ ਆਪਣੇ ਸੋਹਣੇ ਆਸਣਾਂ ਤੇ ਬਹਿ ਗਏ, ਇਹ ਚਰਨਾਂ ਵਿੱਚ ਬੈਠੇ ਆ ਸਤਿਗੁਰੂ ਪੂਰਨਨਾਥ ਮਹਾਰਾਜ ਜੀ ਦੇ ਮਾਤਾ ਪਿਤਾ ਜੀ। ਮਹਾਰਾਜ ਜੀ ਕਹਿੰਦੇ ਵੀ ਦੱਸੋ ਕੀ ਚਾਹੀਦਾ? ਕਹਿੰਦੇ ਜੀ ਬਸ ਤੁਹਾਡੇ ਚਰਨਾਂ ਦੀ ਧੂੜ ਬਣਨਾ ਚਾਹੁੰਦੇ ਹਾਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਅਸੀਂ ਧੂੜੀ ਬਣ ਕੇ ਆਏ ਹਾਂ।